ਅੱਜ ਜਦ ਮੈਂ ਲਿਖਣ ਲੱਗਾ ਸੀ ਤਾਂ ਕੋਈ ਕਵਿਤਾ, ਕਹਾਣੀ ਤੇ ਨਾ ਹੀ ਕੋਈ ਗੱਲ ਸੁੱਝ ਰਹੀ ਸੀ। ਬਸ ਸੁੰਨ ਬੈਠਾ ਸੀ। ਦਿਮਾਗ ਕੁਝ ਸੋਚ ਨਹੀਂ ਰਿਹਾ ਸੀ। ਉੱਦਾਂ ਹੀ ਬਾਕੀ ਦਿਨਾਂ ਵਾਂਗ ਸਵਾਲਾਂ ਦੇ ਚੱਕਰਾਂ ਵਿੱਚ ਫਸਿਆ ਪਿਆ ਸੀ। ਫਿਰ ਜਦ ਮੈਂ ਖਾਲੀ ਪੰਨਾ ਦੇਖਿਆ ਤਾਂ ਮੈਨੂੰ ਇੱਕ ਵਿਚਾਰ ਆਇਆ ਕਿ ਮੈਂ ਲਿਖਦਾ ਕਿਉਂ ਰਹਿਨਾ। ਮੈਂ ਆਪਣੀ ਜ਼ਿੰਦਗੀ ਦੇ ਕਾਫੀ ਸਮੇਂ ਵਿੱਚ ਲਿਖਦਾ ਹੀ ਰਹਿਨਾ, ਕੁਝ ਨਾ ਕੁਝ ਸੋਚਦਾ ਰਹਿਨਾ, ਫਿਰ ਮੈਂ ਲਿਖਦਾ ਰਹਿਨਾ। ਜਦ ਵੀ ਮੈਂ ਲਿਖਣ ਬੈਠਦਾ, ਮੈਂ ਲਿਖਣ ਵਿੱਚ ਹੀ ਮਸਤ ਹੋ ਜਾਂਦਾ। ਮੈਨੂੰ ਮੇਰੇ ਆਸ-ਪਾਸ ਕੀ ਚੱਲ ਰਿਹਾ ਹੈ ਕੁਝ ਨਹੀਂ ਪਤਾ ਲੱਗਦਾ। ਇੰਜ ਲੱਗਦਾ ਹੈ ਜਿਵੇਂ ਸਾਰਾ ਸੰਸਾਰ ਚੁੱਪ ਕਰ ਗਿਆ ਹੋਵੇ ਤੇ ਮੇਰਾ ਦਿਮਾਗ ਤੇ ਦਿਲ ਰੌਲਾ ਪਾ ਰਹੇ ਨੇ। ਵੈਸੇ ਤਾਂ ਮੈਂ ਚੁੱਪ ਹੀ ਹਾਂ, ਪਰ ਮੇਰੇ ਅੰਦਰ ਬਹੁਤ ਰੌਲਾ ਪੈ ਰਿਹਾ ਹੈ ਤੇ ਇਹ ਰੌਲਾ ਮੇਰਾ ਕੋਈ ਸੁਣ ਨਹੀਂ ਰਿਹਾ ਤੇ ਇਹ ਰੌਲਾ ਮੈਨੂੰ ਬਹੁਤ ਤੰਗ ਕਰ ਰਿਹਾ ਹੈ। ਨਾ ਹੀ ਮੈਨੂੰ ਸੌਣ ਦਿੰਦਾ ਹੈ ਤੇ ਨਾ ਹੀ ਮੈਨੂੰ ਜਿਉਣ ਦਿੰਦਾ ਹੈ। ਫਿਰ ਜਦੋਂ ਆਪਣੇ ਅੰਦਰ ਚੱਲਦਾ ਰੌਲਾ ਸ਼ਾਂਤ ਨਾ ਹੋਵੇ ਤਾਂ ਦਿਮਾਗ ਘੁੰਮਿਆ ਰਹਿੰਦਾ ਹੈ ਤੇ ਇਹ ਸ਼ਾਂਤੀ ਦਿਲ ਤੇ ਦਿਮਾਗ ਨੂੰ ਹਲਕਾ ਕਰਕੇ ਹੀ ਆਉਂਦੀ ਹੈ ਤੇ ਇਹ ਦਿਲ ਤੇ ਦਿਮਾਗ ਉਦੋਂ ਹੀ ਹਲਕਾ ਹੁੰਦੇ ਨੇ ਜਦੋਂ ਸਾਡਾ ਇਹ ਰੌਲਾ ਕੋਈ ਸੁਣਨ ਵਾਲਾ ਹੋਵੇ। ਪਰ ਅਫਸੋਸ, ਮੇਰਾ ਇਹ ਰੌਲਾ ਕੋਈ ਸੁਣ ਨਹੀਂ ਸਕਦਾ ਤੇ ਨਾ ਹੀ ਮੈਂ ਕਿਸੇ ਨੂੰ ਸੁਣਾਉਣਾ ਵੇ। ਤਾਂ ਫਿਰ ਮੈਂ ਸਹਾਰਾ ਲੈਣਾ ਇੱਕ ਕੋਰੇ ਕਾਗਜ਼ ਤੇ ਕਲਮ ਦਾ, ਜੋ ਮੇਰੀ ਹਰ ਗੱਲ ਨੂੰ ਧਿਆਨ ਨਾਲ ਸੁਣਦੇ ਨੇ ਤੇ ਮੈਨੂੰ ਇੱਕ ਸਹੀ ਰਸਤਾ ਵੀ ਦਿਖਾਉਂਦੇ ਨੇ। ਖੁਸ਼ਕਿਸਮਤ ਹਾਂ ਕਿ ਮੈਂ ਲਿਖ ਸਕਦਾ। ਅੱਜ ਜੇ ਮੈਨੂੰ ਲਿਖਣ ਦੀ ਜਾਚ ਨਾ ਹੁੰਦੀ ਤਾਂ ਮੈਂ ਸੱਚੀ ਮਰ ਜਾਣਾ ਸੀ। ਮੇਰੇ ਦਿਲ ਦਾ ਭਾਰ ਇੰਨਾ ਵੱਧ ਜਾਣਾ ਸੀ ਕਿ ਮੈਂ ਇਸ ਭਾਰ ਹੇਠ ਦੱਬ ਕੇ ਮਰ ਹੀ ਜਾਣਾ ਸੀ। ਸ਼ੁਕਰ ਕਰਦਾ ਕਿ ਮੈਂ ਲਿਖ ਸਕਦਾ। ਜਦੋਂ ਵੀ ਮੈਂ ਲਿਖਣ ਬੈਠਦਾ, ਮੇਰਾ ਦਿਲ ਸ਼ਾਂਤ ਹੋ ਜਾਂਦਾ ਹੈ। ਮੈਂ ਦਿਮਾਗ ਤੇ ਦਿਲ ਦਾ ਮੇਲ ਕਰਵਾ ਲੈਂਦਾ। ਫਿਰ ਇਹ ਦੋਨੋਂ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ, ਆਪਣੇ ਸੁੱਖ ਦੁੱਖ ਸਾਂਝਾ ਕਰਦੇ ਨੇ ਤੇ ਇੱਕ ਦੂਜੇ ਨੂੰ ਸਹੀ ਰਸਤਾ ਦਿਖਾਉਂਦੇ ਰਹਿੰਦੇ ਨੇ। ਜੇ ਦੋਨਾਂ ਵਿੱਚੋਂ ਕੋਈ ਵੀ ਰੋਂਦਾ ਤਾਂ ਦੂਜਾ ਉਸ ਰੋਣੇ ਨੂੰ ਚੁੱਪ ਕਰਵਾ ਦਿੰਦਾ ਹੈ। ਮੈਨੂੰ ਦਿਲ ਤੇ ਦਿਮਾਗ ਦਾ ਇਹ ਖੇਲ ਬਹੁਤ ਹੀ ਵਧੀਆ ਲੱਗਦਾ ਹੈ। ਮੈਨੂੰ ਚੰਗਾ ਲੱਗਦਾ ਹੈ ਕਮ ਸੇ ਕਮ ਕੋਈ ਦੋ ਤਾਂ ਹੈਗੇ ਨੇ ਜੋ ਇੱਕ ਨੇ, ਜੋ ਇੱਕ ਦੂਜੇ ਨੂੰ ਸਮਝਦੇ ਨੇ, ਜੋ ਇੱਕ ਦੂਜੇ ਦਾ ਸਹਾਰਾ ਬਣ ਕੇ ਰਹਿੰਦੇ ਨੇ। ਪਰ ਇਹ ਦੋਨੋਂ ਵੀ ਮੇਰੇ ਨਾਲ ਹੀ ਜੁੜੇ ਹੋਏ ਨੇ। ਇਹਨਾਂ ਦੋਨਾਂ ਦਾ ਮੇਲ ਉਦੋਂ ਹੀ ਹੁੰਦਾ ਹੈ ਜਦੋਂ ਮੈਂ ਲਿਖਣਾ ਹੁੰਦਾ ਹੈ। ਜਦੋਂ ਮੈਂ ਲਿਖਦਾ ਨਹੀਂ ਹੁੰਦਾ, ਉਦੋਂ ਇਹ ਦੋਨੋਂ ਆਪਣੇ ਆਪਣੇ ਕੰਮਾਂ ਵਿੱਚ ਰੁੱਝੇ ਹੁੰਦੇ ਨੇ। ਜਿਵੇਂ ਦਿਮਾਗ ਦਾ ਕੰਮ ਸੋਚਣਾ ਹੁੰਦਾ ਹੈ ਤੇ ਦਿਲ ਦਾ ਕੰਮ ਖੂਨ ਦਾ ਦੌਰਾ ਚਲਾਉਣਾ ਹੁੰਦਾ ਹੈ, ਤਾਂ ਇਹ ਆਪਣੇ ਕੰਮਾਂ ਵਿੱਚ ਰੁੱਝੇ ਹੁੰਦੇ ਨੇ। ਇਹ ਦੋਨੋਂ ਇੱਕ ਦੂਜੇ ਨਾਲ ਉਦੋਂ ਹੀ ਮਿਲਦੇ ਨੇ ਜਦੋਂ ਮੈਂ ਲਿਖਣ ਬੈਠਦਾ।
ਚਲੋ ਸ਼ੁਕਰ ਹੈ ਮੈਂ ਕਿਸੇ ਦੇ ਕੰਮ ਤਾਂ ਆਉਂਦਾ, ਮੈਂ ਕਿਸੇ ਨੂੰ ਮਿਲਵਾ ਤਾਂ ਰਿਹਾ। ਸ਼ੁਕਰ ਹੈ ਮੇਰੇ ਕਰਕੇ ਇਹ ਦਿਲ ਤੇ ਦਿਮਾਗ ਇੱਕ ਦੂਜੇ ਦਾ ਹਾਲ ਚਾਲ ਪੁੱਛ ਤਾਂ ਰਹੇ ਨੇ। ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਲਿਖਣ ਨਾਲ ਮੇਰਾ ਖੁਦ ਨਾਲ ਪਿਆਰ ਵੱਧ ਰਿਹਾ ਹੈ। ਮੈਂ ਖੁਦ ਨੂੰ ਸਮਝ ਰਿਹਾ, ਪਰਖ ਰਿਹਾ ਤੇ ਆਪਣੇ ਨਾਸਮਝੀ ਹਰਕਤਾਂ ਨੂੰ ਸੁਧਾਰ ਰਿਹਾ। ਫਿਰ ਜਦ ਮੈਂ ਲਿਖਦਾ ਉਦੋਂ ਮੈਂ ਸ਼ਾਂਤ ਹੋ ਜਾਂਦਾ ਤੇ ਆਪਣੇ ਅੰਦਰ ਸਬਰ ਲਿਆਉਣ ਲਈ ਮੈਂ ਹਮੇਸ਼ਾ ਲਿਖਦਾ ਰਹਿਣਾ। ਮੈਂ ਲਿਖਦਾ ਕਿਉਂ ਰਹਿਣਾ? ਗੌਰ ਕਰਿਓ। ਮੈਂ ਲਿਖਦਾ ਕੀ ਸੋਚਦਾ ਨਹੀਂ, ਜੋ ਬੀਤਿਆ ਉਹ ਲਿਖ ਦੇਣਾ। ਕੁਝ ਗੱਲਾਂ ਚੁੱਪਚਾਪ ਮੈਂ ਸਹਿ ਜਾਣਾ, ਕੁਝ ਗੱਲਾਂ ਚੁੱਪਚਾਪ ਮੈਂ ਸਹਿ ਜਾਣਾ ਤੇ ਕੁਝ ਗੱਲਾਂ ਮੈਂ ਲਿਖ ਦੇਣਾ। ਜੋ ਲਿਖਦਾ ਮੈਂ ਫਿਰ ਪੜ੍ਹਦਾ ਨਹੀਂ, ਜੋ ਲਿਖਦਾ ਮੈਂ ਫਿਰ ਪੜ੍ਹਦਾ ਨਹੀਂ, ਲਿਖ ਕੇ ਫਿਰ ਸਭ ਭੁੱਲ ਜਾਣਾ। ਲਿਖ ਲਿਖ ਕੇ ਹੱਥ ਮੇਰਾ ਦੁਖਦਾ ਨਹੀਂ, ਮੈਂ ਹੱਥ ਤੋਂ ਨਹੀਂ ਦਿਲ ਤੋਂ ਲਿਖ ਜਾਣਾ। ਮੈਂ ਇੱਕੋ ਵਾਰ ਦਾ ਰੋਣਾ, ਮੈਂ ਇੱਕੋ ਵਾਰ ਦਾ ਰੋਣਾ ਇੱਕ ਕਵਿਤਾ ਵਿੱਚ ਲਿਖ ਜਾਂਦਾ। ਉਦਾਸ ਹੋਣ ਨਾਲੋਂ ਚੰਗਾ ਮੈਂ ਦਿਲ ਲਿਖ ਕੇ ਹਲਕਾ ਕਰ ਜਾਂਦਾ। ਕੁਝ ਦਿਲ ਦੀਆਂ ਗੱਲਾਂ ਤੇ ਕੁਝ ਪਿਆਰ ਦੀਆਂ ਯਾਦਾਂ, ਕੁਝ ਦਿਲ ਦੀਆਂ ਗੱਲਾਂ ਤੇ ਕੁਝ ਪਿਆਰ ਦੀਆਂ ਯਾਦਾਂ ਮੈਂ ਲਿਖ ਕੇ ਬਿਆਨ ਕਰ ਜਾਂਦਾ। ਮੈਂ ਆਪਣੀ ਚੁੱਪ ਦਾ ਤੋੜ ਲੱਭ ਲਿਆ ਵੇ, ਮੈਂ ਲਿਖ ਕੇ ਚੁੱਪ ਆਪਣੀ ਤੋੜ ਜਾਂਦਾ। ਮੇਰੀਆਂ ਪੜ੍ਹ ਲੈ ਲਿਖੀਆਂ ਕਿਤਾਬਾਂ ਨੂੰ, ਮੇਰੀਆਂ ਪੜ੍ਹ ਲੈ ਲਿਖੀਆਂ ਕਿਤਾਬਾਂ ਨੂੰ, ਇਹ ਕਿਤਾਬ ਹੀ ਮੇਰੀ ਰੂਹ ਵੇ। ਜੇ ਕੱਢਣੀ ਜਾਨ ਮੇਰੀ ਇਹ ਕਲਮ ਮੇਰੇ ਤੋਂ ਖੋਹ ਲੈ, ਮੇਰਾ ਕਲਮ ਨਾਲ ਹੀ ਸੰਜੋਗ ਹੈ, ਮੇਰਾ ਕਲਮ ਨਾਲ ਹੀ ਸੰਜੋਗ ਹੈ, ਮੇਰਾ ਕਲਮ ਨਾਲ ਹੀ ਸੰਜੋਗ ਹੈ।